ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਇਹ ਜੀ ਇੱਕ ਇਤਲਾਹ ਮਿਲੀ ਹੈ ਸਰਪੰਚ ਜਸਵੀਰ ਸਿੰਘ ਤਤਲੇ ਪਿੰਡ ਤੋਂ ਵੀ ਇੱਕ ਲਾਸ਼ ਜਿਹੜੀ ਆ ਉਹ ਨਾਮਾਲੂਮ ਵਿਅਕਤੀ ਦੀ, ਮੰਗਤਾ ਟਾਈਪ, ਜਿਹੜਾ ਆਮ ਇੱਥੇ ਪਿੰਡਾਂ 'ਚ ਤੁਰਿਆ ਫਿਰਦਾ ਸੀ, ਤੇ ਉਹ ਮੌਕੇ ਤੇ ਪੁੱਜੇ ਆ, ਤਸਦੀਕ ਕਰਕੇ ਜੋ ਵੀ ਗੱਲ ਸਾਹਮਣੇ ਆਊਗੀ, ਬਿਆਨ ਹਾਸਲ ਕਰਕੇ ਸਰਪੰਚ ਸਾਹਿਬ ਦਾ ਤੇ ਉਹ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ।
ਹਾਂਜੀ। ਇਹ ਸਰ ਇੱਥੋਂ ਦਾ ਹੀ ਲੱਗਦਾ, ਇਹ ਆਪਣਾ ਇੱਥੋਂ ਦਾ ਪਿੰਡ ਤਤਲੇ ਦਾ ਹੀ?
ਇਹ ਤਾਂ ਸਰਪੰਚ ਉਹਨਾਂ ਦੇ ਕਹਿਣ ਦੇ ਮੁਤਾਬਕ ਆ ਵੀ ਇਹ ਏਰੀਏ ਦੇ ਵਿੱਚ ਤੁਰਿਆ ਫਿਰਦਾ ਹੁੰਦਾ ਸੀ, ਕਦੀ ਕਿਤੇ ਕਦੀ ਕਿਤੇ, ਤੇ ਮੰਗਤਾ ਜਿਹਾ ਟਾਈਪ ਆ ਵੈਸੇ।
ਉਮਰ ਕਿੰਨੀ ਕੁ ਹੈ ਇਹਦੀ?
ਉਮਰ ਇਹਦੀ ਹੋਣੀ ਜੀ 45-46 ਸਾਲ ਦੇ ਲਾਗੇ।
ਅੱਛਾ ਜੀ, ਕੋਈ ਇਹਦੇ ਕੋਈ ਜ਼ਖਮਾਂ ਦੇ ਨਿਸ਼ਾਨ ਹੈਗੇ ਤੇ ਸਰੀਰ ਤੇ?
ਪੁਰਾਣੇ ਨਿਸ਼ਾਨ ਹੈਗੇ ਜੀ, ਜਿੱਦਾਂ ਗਲੇ ਪੁਰਾਣੇ ਪੁਰਾਣੇ ਨਿਸ਼ਾਨ ਹੈ, ਲੱਤਾਂ ਤੇ ਹੈਗੇ ਆ।
ਅੱਛਾ ਜੀ।
ਤੇ ਕੋਈ ਤਾਜ਼ਾ ਸੱਟ ਦਾ ਕੋਈ ਨਿਸ਼ਾਨ ਨਹੀਂ ਜਿਹੜਾ ਜਾਪਦਾ ਹੋਵੇ ਵੀ ਕੋਈ ਕ੍ਰਾਈਮ ਜੁਰਮ ਹੋਇਆ ਆ। ਬਾਕੀ ਪੁਰਾਣੇ ਜ਼ਖਮ ਹੈਗੇ ਆ ਤੇ ਸਰੀਰ ਤੇ।
ਹਾਂਜੀ। ਕੀ ਕਾਰਵਾਈ ਇਸ ਸੰਬੰਧੀ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਕੀ ਕੀਤੀ ਗਈ?
ਉਹ ਮੈਂ ਬਿਆਨ ਹਾਸਲ ਕਰਦੇ, ਤਸਦੀਕ ਕਰ ਲਈ, ਹਲੀ ਮੌਕੇ ਤੇ ਪਹੁੰਚੇ ਆ।
ਅੱਛਾ।
ਤੇ ਜੋ ਵੀ ਗੱਲ ਸਾਹਮਣੇ ਆਉਂਦੀ ਉਹਦੇ ਮੁਤਾਬਕ ਆਪਾਂ ਜਿਹੜੀ ਆ ਕਾਰਵਾਈ ਜੋ ਵੀ ਬਣਦੀ ਉਹ ਅਮਲ ਚ ਲਿਆਉਂਦੇ ਅਫਸਰਾਂ ਸਾਹਿਬ ਦੇ ਹੁਕਮਾਂ ਦੇ ਨਾਲ।
ਅੱਛਾ ਜੀ, ਇਹ ਇਲਾਕਾ ਕਿਹੜਾ ਹੈਗਾ ਹੈ ਜਿੱਥੋਂ ਇਹ ਮਿਲੀ ਹੈ ਲਾਸ਼?
ਇਹ ਹੱਦ, ਇਹ ਗੰਦਾ ਨਾਲਾ ਕਸੂਰ ਵੱਜਦਾ ਜੀ, ਤਤਲੇ ਪਿੰਡ ਦੀ ਹੱਦ 'ਚ ਆ ਪੱਕਾ।
ਠੀਕ ਹੈ, ਧੰਨਵਾਦ।
ਸਤਿ ਸ਼੍ਰੀ ਅਕਾਲ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀ ਆਹ ਅਣਪਛਾਤੀ ਲਾਸ਼ ਮਿਲੀ ਆ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਜੀ ਸਵੇਰੇ ਸਾਨੂੰ ਇੱਥੋਂ ਸੂਚਨਾ ਮਿਲੀ ਆ, ਮੁੰਡੇ ਜਾਣ ਡਏ ਸੀ ਕੰਮ ਤੇ, ਤੇ ਉਹਨਾਂ ਫੋਨ ਲਾਇਆ ਤੇ ਤੋੜਾ ਵਾ ਤੇ ਤੋੜੇ ਦੇ ਵਿੱਚ ਐਂ ਜਾਪਦੀ ਜਿਸ ਤਰ੍ਹਾਂ ਲਾਸ਼ ਹੁੰਦੀ ਸੁੱਟੀ। ਤੇ ਮੈਂ ਉਸੇ ਵੇਲੇ ਆਣ ਕੇ ਵੇਖਿਆ ਤੇ ਆਉਂਦਿਆਂ ਨੂੰ ਲਾਸ਼ ਪਈ ਸੀ ਤੇ ਫੇਰ ਪ੍ਰਸ਼ਾਸਨ ਨੂੰ ਸੂਚਿਤ ਕੀਤਾ, ਉਹ ਆਏ ਆ ਮੌਕੇ ਤੇ, ਤੇ ਅਗਲੀ ਕਾਰਵਾਈ ਹੋਣੀ ਜਾਰੀ ਆ।
ਕਿੰਨੀ ਕੁ ਉਮਰ ਇਹਦੀ ਲੱਗਦੀ?
ਇਹ ਜੀ ਉਮਰ ਇੰਨੀ ਕੁ ਜਾਪਦੀ ਆ ਵੀ 28-30 ਸਾਲ, ਪ੍ਰਵਾਸੀ ਜਾਪਦਾ ਕੋਈ, ਆਪਣਾ ਪੰਜਾਬੀ ਨਹੀਂ।
ਹਾਂਜੀ ਸਰਪੰਚ ਜੀ, ਤੁਹਾਡੇ ਪਿੰਡ ਦੇ ਲਾਗੋਂ ਹੀ ਇਹ ਜਿਹੜਾ ਸੁੱਕੇ ਪਿੰਡ ਦੇ ਜਿਹੜੀ ਲਾਸ਼ ਮਿਲੀ ਆ, ਕੀ ਕਹਿਣਾ ਤੁਹਾਡਾ ਇਸ ਬਾਰੇ?
ਸਾਨੂੰ ਇਦਾਂ ਹੀ ਜੀ, ਸਵੇਰੇ ਅਸੀਂ ਵੀ ਆਪਣਾ ਕੰਮਕਾਰ ਕਰਨ ਡਏ ਹਾਂ ਤੇ ਸਾਨੂੰ ਮਤਲਬ ਜਿਹੜੇ ਰਾਹੀ ਪਾਤੀ ਉਹਨਾਂ ਤੋਂ ਹੀ ਪਤਾ ਲੱਗਾ ਵੀ ਇੱਥੇ ਕੋਈ ਅਣਪਛਾਤੀ ਲਾਸ਼ ਪਈ ਆ, ਤੇ ਅਸੀਂ ਜਿਹੜੀ ਉਹਦੀ ਸੂਚਨਾ ਆ ਉਹ ਪ੍ਰਸ਼ਾਸਨ ਨੂੰ ਦੇਤੀ ਆ, ਤੇ ਪ੍ਰਸ਼ਾਸਨ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਆ ਤੇ ਉਹ ਆਪਣੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਆ ਜੀ।
ਇਹ ਕੀ ਲੱਗਦਾ ਤੁਹਾਨੂੰ, ਇਹ ਮਤਲਬ ਕਿਸ ਤਰ੍ਹਾਂ ਕੋਈ ਜ਼ਖਮਾਂ ਦੇ ਕੋਈ ਨਿਸ਼ਾਨ ਜਾਂ ਕੋਈ ਵੀ ਗੱਲ ਹੈ ਪਤਾ ਲੱਗਾ ਪੁਲਿਸ ਨੂੰ?
ਨਹੀਂ ਜੀ, ਇਦਾਂ ਦਾ ਕੁਝ ਨਹੀਂ ਆ, ਪਰ ਪੁਰਾਣੇ ਜਿੱਦਾਂ ਕਹਿ ਸਕਦੇ ਆ ਕਿ ਪੁਰਾਣੇ ਕੋਈ ਜ਼ਖਮ ਜੁਖਮ ਆ, ਤੇ ਕੋਈ ਨਵਾਂ ਕੋਈ ਨਿਸ਼ਾਨ ਨਹੀਂ ਹੈਗਾ ਜੀ, ਤੇ ਮਤਲਬ ਨਵਾਂ ਕੋਈ ਨਿਸ਼ਾਨ ਨਹੀਂ। ਹਾਂਜੀ।